ਯਾਰ ਹੁਣ ਉੱਠਿਆ ਮੈਂ, ਅੱਜ ਛੁੱਟੀ ਸੀਗੀ, ਅੱਜ ਉੱਠਿਆ ਮੈਂ ਦਸ ਵੱਜ ਕੇ ਵੀਹ ਮਿੰਟ 'ਤੇ। ਅਤੇ ਜਦੋਂ ਮੈਂ ਉੱਪਰ ਆਇਆ, ਹਜੇ ਤਾਂ ਮੰਨ ਕੇ ਚੱਲੋ ਵੀ ਮੂੰਹ ਧੋ ਕੇ ਆਇਆ ਸਿਰਫ ਉੱਪਰ। ਤੁਸੀਂ ਚੈੱਕ ਕਰ ਸਕਦੇ ਹੋ, ਮੌਸਮ ਵੀ ਬਹੁਤ ਸੋਹਣਾ ਗਾ। ਹਰੇ ਆ ਦੇਖੋ ਮੂਹਰੇ ਜਿਹੜੇ ਆਪਣੇ ਦਰਖਤ ਪੇੜ ਵਗੈਰਾ ਲੱਗੇ ਹੋਏ ਸੀਗੇ, ਮੀਂਹ ਪੈਣ ਕਰਕੇ ਪੂਰੇ ਸਾਫ਼ ਹੋ ਗਏ, ਸਾਰੀ ਮਿੱਟੀ ਝੜ ਗਈ ਇਹਨਾਂ ਤੋਂ। ਬੱਦਲ ਦੇਖੋ ਕਿੰਨੇ ਸੋਹਣੇ ਆ ਗਏ। ਮੈਂ ਤਾਂ ਹੁਣ ਉੱਪਰ ਆ ਕੇ ਦੇਖਿਆ ਮੌਸਮ ਇੰਨਾ ਨਹੀਂ ਸੋਹਣਾ। ਅੱਜ ਤਾਂ ਫਿਰ ਘੁੰਮਣਾ ਫਿਰਨਾ ਬਣਦਾ ਹੈਗਾ। ਠੀਕ ਆ, ਮੈਂ ਹੌਲੀ ਤਾਂ ਬੋਲ ਰਿਹਾ, ਮੈਂ ਤੋਂ ਬੋਲਿਆ ਨਹੀਂ ਯਾਰ ਹਜੇ, ਮਤਲਬ ਇੱਦਾਂ ਕਿ ਅੱਖਾਂ 'ਚ ਨੀਂਦ ਰੜਕ ਰਹੀ ਹੈ ਹਜੇ ਵੀ, ਕਿਉਂਕਿ ਅੱਜ ਛੁੱਟੀ ਸੀ ਆਪਣੀ। ਮੰਨ ਕੇ ਚਲੋ ਲਾਸਟ ਵੀਰਵਾਰ ਛੁੱਟੀ ਹੁੰਦੀ ਹੈਗੀ ਮਾਰਕੀਟ ਦੀ, ਅਤੇ ਮਹੀਨੇ 'ਚ ਇੱਕ ਦਿਨ ਛੁੱਟੀ ਹੁੰਦੀ ਹੈ, ਹਿਸਾਬ ਲਾ ਲਓ। ਅਤੇ ਮੈਂ ਹੁਣ ਉਹੀ ਦਿਖਾ ਰਿਹਾ ਤੁਹਾਨੂੰ ਮੌਸਮ ਵਗੈਰਾ ਕਿੰਨਾ ਵਧੀਆ ਹੈਗਾ, ਅਤੇ ਕੋਸ਼ਿਸ਼ ਕਰਦਾ ਗਾ ਵੀ ਕਿਤੇ ਬਾਹਰ ਘੁੰਮਣ ਫਿਰਨ ਚੱਲੀਏ। ਇਹ ਤਾਂ ਚੱਪਲਾਂ ਇੱਦਾਂ ਹੀ ਪਾ ਕੇ ਤੁਰਿਆ ਫਿਰਦਾ। ਇਸ ਤੋਂ ਬਾਅਦ ਦੇਖਦੇ ਆਪਾਂ, ਟਰਾਈ ਕਰਦੇ ਹਾਂ ਜੇ ਕੋਈ ਫਿਲਮ ਦੇਖਣ ਜਾਣੀ ਹੈ ਕਿ ਕਿਵੇਂ ਆਪਾਂ ਹੋ ਸਕਦਾ ਅੱਜ ਘੁੰਮਣ ਫਿਰਨ ਚੱਲੀਏ। ਅਤੇ ਮੈਂ ਤਾਂ ਮੌਸਮ ਦੇਖ ਕੇ ਆਇਆ, ਠੰਡੀ ਠੰਡੀ ਹਵਾ, ਮੈਂ ਬਿਆਨ ਨਹੀਂ ਕਰ ਸਕਦਾ ਇਸ ਮੌਸਮ ਨੂੰ, ਮਤਲਬ ਇੰਨੀ ਠੰਡੀ ਠੰਡੀ ਹਵਾ ਚੱਲ ਰਹੀ ਹੈਗੀ। ਅਤੇ ਇਹ ਮਾਈਕ ਹੈ ਆਪਣੇ ਕੋਲ, ਇਸ ਮਾਈਕ ਨਾਲ ਬੋਲਣਾ ਪੈਂਦਾ, ਕੋਈ ਕਾਰਨ ਕਿ ਵਿੱਚ ਹਵਾ ਦੀ ਆਵਾਜ਼ ਆਉਣੀ ਜਾਂ ਕੋਈ ਗਾਣਾ ਵਗੈਰਾ ਪਿੱਛੇ ਲਾ ਲੈਂਦਾ, ਕੋਈ ਕਾਪੀਰਾਈਟ ਦਾ ਇਸ਼ੂ, ਮਤਲਬ ਸਾਈਡਾਂ ਵਾਲੀ ਨਾ ਜਿਹੜੀ ਉਹ ਆਵਾਜ਼ਾਂ ਨੇ ਉਹ ਸਾਰੀਆਂ ਬੰਦ ਹੋ ਜਾਂਦੀ ਇਹਦੇ ਨਾਲ। ਅਤੇ ਠੀਕ ਆ, ਜੇ ਕਿਸੇ ਬੰਦੇ ਨੇ ਬਾਈ ਨੇ ਯਾਰ blogging ਕਰਨੀ, ਉਹਦੇ ਲਈ ਸਭ ਤੋਂ ਬੈਸਟ ਮਾਈਕ ਇਹੀ ਹੈਗਾ, ਕਿਉਂਕਿ ਇਹਦੇ 'ਚ ਦੋ ਤਿੰਨ ਮਾਈਕ ਆਉਂਦੇ ਨੇ, ਜਿਹਦੇ ਵਿੱਚ ਦੋ ਮਾਈਕ ਨਾਲ ਮਿਲਦੇ ਨੇ, ਇੱਕ ਸੈਂਸਰ ਮਿਲਦਾ ਜਿਹੜਾ ਮੋਬਾਇਲ ਦੇ ਪਿੱਛੇ ਲੱਗਦਾ ਹੈਗਾ। ਅਤੇ ਕਿਸੇ ਭਰਾ ਨੇ blogging ਵਗੈਰਾ ਕਰਨੀ ਹੋਵੇ ਅਤੇ ਉਸ ਨੂੰ ਐ ਮੰਨ ਕੇ ਚਲੋ ਵੀ ਸਿੰਗਲ ਵਾਲਾ ਤਾਂ ਠੀਕ ਆ, ਜਿਹਨੇ ਮਤਲਬ ਕਾਰ ਸੇਲ ਵਾਲੀਆਂ blogging ਕਰਨੀ ਹੈ ਨਾ ਜਾਂ ਕੁਛ ਹੋਰ, ਉਹਦੇ ਲਈ ਇਹੋ ਜਿਹੇ ਦੋ ਮਾਈਕ ਆਉਂਦੇ ਨੇ ਵਿੱਚ, ਥੋੜ੍ਹਾ ਰੇਟ ਦਾ ਫਰਕ ਆ, ਪੰਜ ਚਾਰ ਸੌ ਦਾ ਫਰਕ ਹੀ ਹੁੰਦਾ ਗਾ। ਲਓ ਜੀ, ਮੈਨੂੰ ਲੱਗਦਾ ਤਕਰੀਬਨ ਵੱਜ ਗਏ ਨੇ ਤਿੰਨ ਵੱਜਣ ਵਾਲੇ ਆ ਗਏ ਅਤੇ ਹਜੇ ਤੱਕ ਮੀਂਹ ਪਈ ਜਾਂਦਾ ਹੈਗਾ। ਪਰ ਚੈੱਕ ਕਰੋ, ਮੀਂਹ ਹਜੇ ਤੱਕ ਪਈ ਜਾਂਦਾ ਹੈਗਾ। ਮੈਨੂੰ ਐਂ ਸੀ ਬਾਹਰ ਚੱਲਾਂਗੇ ਕਿਤੇ, ਗੇੜਾ ਗੂੜਾ ਲਾ ਕੇ ਆਵਾਂਗੇ, ਸਵੇਰ ਦੇ ਘਰੇ ਹੀ ਆ। ਮਿੰਟ ਹਾਂ ਖੜ੍ਹੇ ਸਕੂਟਰੀ ਵਿਚਾਰੀ, ਇਹ ਤਾਂ ਹੁਣ ਤਿਆਰ ਕੀਤੀ ਪਈ ਸੀ ਵੀ ਲੈ ਕੇ ਚੱਲਾਂਗੇ। ਮੀਂਹ ਦੇਖੋ, ਹਜੇ ਤੱਕ ਮੀਂਹ ਪਈ ਜਾਂਦਾ, ਇੱਕ ਵਾਰ ਵੀ ਹਟਣ ਦਾ ਨਾਂ ਨਹੀਂ ਲਿੱਤਾ ਮੀਂਹ ਨੇ। ਇੱਕ ਮਿੰਟ ਚੈੱਕ। ਓਏ ਤੂੰ ਕਿੱਧਰ ਫਿਰਦਾ ਮੀਂਹ 'ਚ ਓਏ? ਦੇਖੋ ਮੀਂਹ ਹਜੇ ਤੱਕ ਪਈ ਜਾਂਦਾ। ਇਹ ਮੈਨੂੰ ਲੱਗਦਾ ਸ਼ਾਮ ਤੱਕ ਹਟਦਾ ਨਹੀਂ ਹੈਗਾ, ਜਿਸ ਹਿਸਾਬ ਦੇ ਚਾਂਸ ਹੋ ਰਹੇ ਨੇਗੇ। ਅਤੇ ਦੇਖਦੇ ਹਾਂ ਜੇ ਆਪਾਂ ਨੂੰ ਮੀਂਹ ਹਟਿਆ ਤਾਂ ਆਪਾਂ ਚੱਕਾਂਗੇ ਆਪਣੀ ਸਕੂਟਰੀ। ਹੁਣ ਜਿਸ ਹਿਸਾਬ ਨਾਲ ਕਣੀਆਂ ਪੈ ਰਹੀਆਂ, ਭਿੱਜਾਂਗੇ ਕੀ ਫਾਇਦਾ। ਉਹ ਤੋਂ ਬਾਅਦ ਦੇਖਦੇ ਹਾਂ ਦੂਰ ਤੱਕ ਘੁੰਮ ਕੇ ਆਉਂਦੇ ਹਾਂ ਕਿਤੇ। ਠੀਕ ਆ ਜੀ। ਹਾਂ, ਆਪਣੀ ਗੱਡੀ ਖੜ੍ਹੀ ਹੈਗੀ ਉਰੇ, ਆਈ ਟਵੰਟੀ ਆਪਣੇ ਵਾਲੀ। ਠੀਕ ਆ, ਇਹ ਨਾ ਯਾਰ ਇੱਕ ਤਾਂ ਟਾਇਰ ਮੋੜ ਕੇ ਐਂ ਨਹੀਂ ਖੜ੍ਹਾਉਣੀ ਚਾਹੀਦੀ ਗੱਡੀ ਕਦੇ ਵੀ। ਇਹ ਯਾਰ ਚਲਾਈ ਨਹੀਂ ਹੁਣ, ਮੇਰਾ ਮਨ ਹੀ ਨਹੀਂ ਕਰਦਾ ਇਹਨੂੰ ਚਲਾਉਣ ਨੂੰ।
ਐਡੀ ਐਡੀ ਗੱਡੀਆਂ ਚਲਾ ਕੇ ਹੁਣ ਆਹ ਲਿੱਕੀ ਜਿਹੀ ਲੱਗਦੀ ਹੈ ਗੱਡੀ। ਇਹਦੀ ਇੱਕ ਛੋਟੀ ਜਿਹੀ ਪ੍ਰੋਬਲਮ ਆ ਗਈ, ਉਹ ਸੋਲਵ ਕਰਨ ਵਾਲੀ ਆ ਥੋੜ੍ਹੀ ਜਿਹੀ। ਹਾਂ, ਇੱਧਰ ਦੇਖੋ, ਉਹ ਵੀ ਮੈਟ ਤੇ ਪਾਣੀ ਆ ਨਾ, ਇਹ ਵੀ ਮੈਟ ਤੇ ਪਾਣੀ ਹੈਗਾ। ਇਹ ਦਿੱਕਤ ਕੀ ਆ ਗਈ, ਮਿਸਤਰੀ ਨੂੰ ਕਿਹਾ ਸੀ, ਮਿਸਤਰੀ ਨੇ ਮੈਨੂੰ ਕਹਿੰਦਾ ਛੇ ਤੂੰ ਆ ਜੀ, ਕਹਿੰਦਾ ਇੱਥੋਂ ਨਾ ਜਿਹੜੀ ਸ਼ੀਸ਼ੇ ਦੀ ਰਬੜ ਆ ਗਈ, ਇਹ ਆਹ ਜਗ੍ਹਾ ਤੋਂ, ਇਹ ਇੱਥੋਂ ਰਬੜ ਇਹਦੀ ਢਿੱਲੀ ਹੋਈ ਸਾਰੀ। ਇਹ ਰਬੜ ਢਿੱਲੀ ਹੋਣ ਕਰਕੇ ਜਾਂ ਤਾਂ ਇੱਥੋਂ ਇੱਥੋਂ ਪਾਣੀ ਐ ਲੀਕ ਕਰਕੇ ਆਹ ਜਗ੍ਹਾ ਤੋਂ, ਇੰਨੇ ਪੋਰਸ਼ਨ ਤੋਂ ਇੱਥੇ ਡਿੱਗਦਾ ਗਾ ਸੀਟ ਤੇ, ਠੀਕ ਆ। ਇਹਨੇ ਆਹ ਸੀਟ ਤੇ ਡਿੱਗਦਾ ਹੈਗਾ, ਫਿਰ ਨਾਲੇ ਇੱਥੇ ਡਿੱਗਦਾ ਇਹ। ਉੱਧਰ ਵੀ ਸੇਮ ਇਹੀ ਪ੍ਰੋਬਲਮ ਆ ਗਈ। ਨਾ ਸਟੀਅਰਿੰਗ ਸਿੱਧਾ ਕਰਦੇ ਇੱਕ ਯਾਰ, ਸਟੀਅਰਿੰਗ ਨੂੰ ਨਾ ਜਦੋਂ ਛੇੜਦੇ ਨੂੰ ਗੁੱਸਾ ਆਉਂਦਾ ਉਦੋਂ। ਇੱਕ ਮਿੰਟ, ਸਟੀਅਰਿੰਗ ਨੂੰ ਕਦੇ ਵੀ ਇੱਦਾਂ ਨਾ ਛੇੜੋ ਯਾਰ। ਲੈ ਹੈਂਡ ਹੁਣ ਖਿੱਚੇ ਨਹੀਂ ਹੈਗੇ। ਮਸਾਂ ਸਟਾਰਟ ਹੋਈ ਅੱਜ, ਬਾਹਲੇ ਦਿਨਾਂ ਬਾਅਦ ਸਟਾਰਟ ਕਰ ਰਿਹਾ। ਹਾਏ, ਆਪਣੇ ਤਾਂ ਓਰੀਜਨਲ ਕੰਪਨੀ ਵਾਲੇ ਸੀਟ ਕਵਰ ਹੀ ਆ ਗਏ ਇਹਦੇ ਸਾਰੇ। ਹੁਣ ਜਿਹੜਾ ਗਿੱਲੀ ਹੋ ਰਹੀ ਹੈ ਕਿ ਮੈਨੂੰ ਇਹਦੀ ਟੈਨਸ਼ਨ ਹੋਰ ਕੀ ਹੈਗਾ ਵੀ ਇਹਨੇ ਗੱਡੀ ਥੱਲੋਂ ਸਾਰੀ ਗਲ ਜਾਣੀ ਹੈ ਗੱਡੀ ਇਹ।
ਅੱਜ ਆਪਣਾ ਮਿੱਤਰ ਆਇਆ ਹੈਗਾ ਇਹ ਬੀਲੇ ਵਾਲਾ, ਜਿਹੜਾ ਕੰਨਾਂ 'ਚ ਸੋਨੇ ਦੀਆਂ ਨੱਥੀਆਂ ਪਾਉਂਦਾ ਹੁੰਦਾ ਸੀ। ਮੈਂ ਖੋਹ ਲਈਆਂ, ਮੈਂ ਇਹਨੂੰ ਚਾਂਦੀ ਦੀ ਦੇਤੀਆਂ। ਠੀਕ ਆ, ਲੋਕਾਂ ਨੇ ਲੋਕਾਂ ਨੇ ਇਹਨੂੰ ਲੈ ਲਿਆ।
ਲੈ ਲਿਆ, ਲੈ ਲਿਆ, ਲੋਕਾਂ ਨੇ ਲੈ ਲਿਆ।
ਹਵਾ ਬਾਹਲੀ ਮਾਰਦਾ ਹੁੰਦਾ ਸੀਗਾ, ਸਿੱਧਾ K T M ਇਹਨੇ ਉਹ ਕੋਚ ਵਾੜਤਾ।
ਨਹੀਂ ਨਹੀਂ, K T M actually ਇਦਾਂ ਸੀਗਾ, ਜਿੱਦਾਂ ਕਿੱਦਾਂ ਕਿ ਮੈਂ ਮੋਗੇ ਸਾਈਡ ਨੂੰ ਜਾ ਰਿਹਾ ਸੀਗਾ ਨਾ, ਠੀਕ ਹੈ ਨਾ, ਦੋ ਸਕਾਰਪੀਓ ਪ੍ਰੋਪਰ ਸਾਈਡ ਤੇ ਨਾ ਇਕੱਠੀਆਂ ਜਾ ਰਹੀਆਂ ਸੀਗੀਆਂ।
ਹਾਂ ਆ ਬੰਦੇ ਉਹ ਨਸ਼ਾ ਬਾਹਲਾ ਹੋ ਗਿਆ ਸੀ, ਚੱਪਲਾਂ ਚੱਪਲਾਂ ਪਾ ਕੇ ਡਿੱਗਦੇ ਫਿਰਦੇ ਆ ਅਸੀਂ।
ਦੋ ਹਾਂ, ਦੋ ਸਕਾਰਪੀਓ ਪ੍ਰੋਪਰ ਹਨਾ, ਅ, ਦੋਨੇ ਇਕੱਠੀਆਂ ਜਾ ਰਹੀਆਂ। ਮੈਂ ਨਾ ਉਹਦੇ ਸੈਂਟਰ ਦੀ ਨਹੀਂ, ਜਾਣੀ ਕਿ ਉਹਦਾ ਪਾਸਿੰਗ ਲਈ, ਤੇ ਮੈਨੂੰ ਡਾਊਟ ਸੀ, ਮੈਂ ਕਿਹਾ ਵੀ ਜੇ ਆਪਸ ਦੇ ਵਿੱਚ ਅਸੀਂ ਟਕਰਾ ਗਏ ਜਾਂ ਗੱਡੀਆਂ ਅੰਦਰ ਇਕੱਠੀਆਂ ਕਰ ਲਈਆਂ ਤਾਂ ਮੇਰਾ ਐਕਸੀਡੈਂਟ ਹੋ ਜੂ।
ਹੂੰ
ਪਰ ਹਾਂ, ਬਹਾਨੇ ਨਹੀਂ ਮਾਰ ਰਿਹਾ।
ਇਹ ਬਹਾਨੇ ਮਾਰ ਰਿਹਾ। ਇੱਕ ਬੰਦਾ ਉਹ ਸੀ ਆਪਣਾ,
ਚਲੋ ਆਪਾਂ ਬਾਅਦ ਚੋਂ ਗੱਲ ਕਰਦੇ ਆਂ ਐਕਸੀਡੈਂਟ ਬਾਰੇ, ਆਪਾਂ ਬਾਅਦ ਚੋਂ ਚਾਨਣਾ ਪਾਵਾਂਗੇ।
ਬੰਦਾ ਹਾਕਾ ਮਾਰ ਰਿਹਾ ਹੈਗਾ, ਕੁਝ ਕਹਿਣਾ ਚਾਹੁੰਦਾ ਬੰਦਾ।
ਇਹ ਆਪਣੇ ਭਰਾ ਦੀ ਦੁਕਾਨ ਆ ਗਈ, ਦੀਪ ਆਟੋ ਬਾਵਾ ਡੀਲ ਵਾਲੇ। ਸਾਡੇ ਭਰਾ ਪਾਣੀ ਪੀ ਰਹੇ ਨੇਗੇ। ਕੁਝ ਕਹਿਣਾ ਚਾਹੋਗੇ ਜੀ? ਮਾਈਕ ਤੁਹਾਡੇ ਕੋਲ ਕਰ ਲਿਆ।
ਨਹੀਂ ਵੀਰੇ, ਮੈਂ ਕੁਛ ਨਹੀਂ ਕਹਿਣਾ ਚਾਹੁੰਦਾ।
ਬਾਈ ਕਹਿਣਾ ਚਾਹੁੰਦਾ। ਬਾਈ ਦਾ ਵਧੀਆ ਮੰਨ ਕੇ ਚੱਲੋ, ਬਾਈ ਕੋਲ ਸਕੂਟਰੀਆਂ ਤੋਂ ਲੈ ਕੇ ਪਲਸਰ, ਸਾਰੇ ਮੋਟਰਸਾਈਕਲ ਬਾਈ ਕੋਲ ਖੜੇ ਨੇਗੇ। ਬਾਈ ਨੂੰ ਸੇਵਾ ਦਾ ਮੌਕਾ ਦਿਓ। ਨੰਬਰ ਤੁਹਾਨੂੰ ਮੈਂ ਉੱਪਰ ਲਿਖਤਾ ਬਾਈ ਦਾ, ਬਾਈ ਨੂੰ ਕਾਲ ਕਰ ਲਿਓ ਜਦੋਂ ਕਿਸੇ ਨੂੰ ਉੱਚਾ ਮਾਡਲ ਸਪਲੈਂਡਰ ਡੀਲਕਸ ਕੋਈ ਮੋਟਰ ਲੈਣਾ, ਪਲੈਟੀਨਾ ਵੀ ਉੱਚੇ ਮਾਡਲ ਖੜੇ ਹੈਗੇ। ਠੀਕ ਆ, ਬਾਈ ਨੇ ਦੋ ਦੋ ਕੈਬਨ ਬਣਾਏ ਹੋਏ ਨੇਗੇ, ਕਿਆ ਬਾਤ ਹੈ। ਲੋਨ ਦੀ ਫੈਸਿਲਿਟੀ ਵੀ ਬਾਈ ਕੋਲ ਮਿਲ ਜੂਗੀ। ਬਾਈ ਨੇ ਏਸੀ ਕਰਤਾ ਚੌਵੀ ਤੇ ਕਿਆ ਅੱਧ ਲੱਗੂਗਾ ਹੈ। ਆਪਾਂ ਕੋਈ ਕਮਿਸ਼ਨ ਨਹੀਂ ਲੈਣੀ ਬਾਈ ਤੋਂ, ਠੀਕ ਆ ਜੀ।
ਕਰਦਾ K T M।
ਇੱਥੇ ਆਪਣਾ ਆਰ ਪੰਦਰਾਂ ਖੜਾ ਹੈਗਾ। ਕਿੱਥੇ ਖੜਾ ਹੈਗਾ, ਕਿੱਥੇ ਖੜਾ ਹੈਗਾ, ਕਿੱਥੇ ਖੜਾ ਹੈਗਾ, ਕਿੱਥੇ ਖੜਾ ਹੈਗਾ? ਆ ਖੜਾ ਹੈਗਾ ਪੀ ਬੀ ਜ਼ੀਰੋ ਅੱਠ ਹੈ,
ਉਹ ਨਾਲ ਦਾ ਵੀ ਸੇਲ ਆ।
ਨਾਲ ਦਾ ਵੀ ਸੇਲ ਹੈਗਾ। ਇਹ ਦੋ ਕੇ ਆਰ ਪੰਦਰਾਂ ਖੜੇ ਆ। ਆਹ ਤਾਂ ਆਪਾਂ ਲੈ ਜਾਂਦੇ ਆ ਚੱਕ ਕੇ, ਇਹ ਲੱਤ ਲਾ ਕੇ ਸਟਾਰਟ ਹੋ ਜਾਊਗਾ। ਇਹ ਆਪਣੇ ਕੋਲ ਰਿਕਵਰੀ ਚ ਆਇਆ ਸੀਗਾ। ਉਹ ਬੈਟਰੀ ਤਾਂ ਚੱਕਦਾ ਓਏ।
ਨਹੀਂ ਚੱਲਦਾ ਸਟਾਰਟ ਤਾਂ
ਨਾ ਨਾ, ਬੈਟਰੀ ਵੀ ਲੋ ਆ ਇਹਦੀ। ਚੱਲ ਚੱਕ ਰੋੜ, ਮੈਂ ਤੈਨੂੰ ਪਿੱਛੋਂ ਧੱਕਾ ਲਾਉਣਾਗਾ। ਸਕੀਮ ਲਾਓ ਸਕੀਮ। ਇਹ ਬੰਦਾ ਬੀਲੇ ਤੋਂ ਆਇਆ, ਜਦੋਂ ਕੰਮ ਲਵਾਂਗੇ ਆਪਾਂ, ਠੀਕ ਆ। ਆਹ ਆਰ ਪੰਦਰਾਂ ਆਪਾਂ ਸੇਲ ਕਰ ਦਾਂਗੇ, ਜੇ ਥੋੜੀ ਜਿਹੀ ਪ੍ਰੋਬਲਮ ਆ ਗਈ ਦੋ ਚਾਰ ਹਜ਼ਾਰ ਲੱਗ ਜੂਗਾ ਸੈਟਿੰਗ।
ਸਾਲਾਂ ਚ ਹੋ ਜੂ ਸੈੱਟ ਵੀ।
ਦੋ ਚਾਰ ਸਾਲਾਂ 'ਚ, ਦੋ ਸਾਲ ਤਾਂ ਮੈਨੂੰ ਹੋ ਗਏ ਸੁਣਦੇ ਨੂੰ।
ਦੋ ਨਹੀਂ ਓਏ, ਸਾਲ ਹੋ ਗਏ ਉਹਨੂੰ ਖੜੇ ਨੂੰ।
ਹਾਂ, ਪੰਜ ਸਾਲ, ਚਾਰ ਸਾਲ ਹੋ ਗਏ, ਪੰਜਵਾਂ ਵੀ ਆਉਣ ਵਾਲਾ ਹੀ ਆ। ਮਿੱਠੀ ਕੱਪੜਾ ਦੇ ਦੇ। ਆ ਆਪਣਾ ਛੋਟਾ ਮਿਸਤਰੀ, ਛੋਟਾ ਚੇਤਨ, ਇਹ ਬੰਦਾ ਬਾਡੀ ਬਿਲਡਰ ਹੈ। ਇਹ ਬੰਦਾ ਗੇੜੇ ਛੇੜੇ ਬਾਹਲੇ ਲਾਉਂਦਾ ਅੱਜ ਕੱਲ੍ਹ। ਇਹਨਾਂ ਨੇ ਕੱਲ ਪੂਰੀ ਚੱਬ ਕੱਢਿਆ ਤਿੰਨਾਂ ਜਣਿਆਂ ਨੇ, ਇਹ ਕਟਾ ਕੇ ਬਾਲ। ਉਹ ਸੁਰਲੀ ਕਹਿੰਦਾ ਬਾਈ ਮੈਂ ਤਾਂ ਘਰੇ ਆ ਗੱਪ, ਨਾਲੇ ਬਾਜ਼ਾਰ 'ਚ ਮੈਨੂੰ ਮਿਲੇ ਸਾਲੇ। ਤੁਹਾਨੂੰ ਤੁਹਾਡੇ ਤੇ ਕਾਰਵਾਈ ਤਾਂ ਹੋ ਗਈ ਉਸੇ ਟਾਈਮ, ਮੈਂ ਦੇਖ ਰਿਹਾ
ਬਾਜ਼ਾਰ ਤਾਂ ਅਸੀਂ ਗਏ ਨਹੀਂ ਹੈਗੇ।
ਫਿਰਦੇ ਸੀ ਤੁਸੀਂ ਗੇੜੇ ਲਾਉਂਦੇ ਪੁੱਤ।
ਅਮਰੇ ਪੰਜਾਹ ਹਜ਼ਾਰ ਦੇ ਕਹਿੰਦਾ ਡੀਲ ਫਾਈਨਲ ਕਰ ਦੇ।
ਹਾਂ, ਪੰਜਾਹ ਹਜ਼ਾਰ 'ਚ ਕਿੰਨੇ ਇਹਦੇ ਨਾਲ ਦੇ ਕਿੰਨੇ ਮਿਲਣਗੇ?
ਕੱਲਾ ਹੀ ਮਿਲੂ ਇਹ ਓਨਲੀ ਵਨ।
ਪੰਜਾਹ 'ਚ ਜ਼ੀਰੋਆਂ ਘਟਾ ਕੇ ਪੰਜ ਹਜ਼ਾਰ ਚੱਕ ਯਾਰ, ਵੱਟ ਤੇ ਪਏ ਆ ਯਾਰ।
ਹੁਣੀ ਨਗਦ
ਲਓ ਯਾਰ, ਹੁਣੇ ਨਗਦ ਪੰਜ ਹਜ਼ਾਰ ਨਗਦ ਯਾਰ।
ਪੰਤਾਲੀ ਹਜ਼ਾਰ।
ਦੇਖ ਲੈ, ਮੋਟਰਸਾਈਕਲ ਤਿਆਰ ਕਰਨ ਨੂੰ ਜੀ ਨਹੀਂ ਕਰਦਾ ਇਹਦਾ, ਮੈਨੂੰ ਲੱਗਦਾ ਐਂ ਖੁੰਝੇ ਤੇ ਲਾਇਆ ਪਿਆ, ਕਿੰਨੇ ਸਾਲ ਹੋ ਗਏ ਇਹਨੂੰ ਦੇਖਦੇ ਨੂੰ। ਆਹ ਬੰਦਾ ਦੁਬਾਰੇ ਹਟ ਕੇ ਦੁਬਾਰੇ ਲੱਗ ਵੀ ਗਿਆ ਉਰੇ। ਦੇਖ ਹੁਣ ਸੰਗਦਾ ਕਿਵੇਂ ਜਾਂਦਾ, ਕੁੜੀਆਂ ਸੰਗਦੀਆਂ ਹੁੰਦੀਆਂ ਨੇ। ਆਹ ਕਿਹਦਾ ਗਾ ਕਬਾੜ ਜਾ?
ਕੋਈ ਨਹੀਂ ਕਹਿੰਦਾ ਦਾਦੇ ਨੇ ਛੱਡਿਆ ਭੈਣ।
ਹੈਂ, ਅੱਛਾ, ਦਾਦੇ ਦੀ ਨਿਸ਼ਾਨੀ ਤੇਰੇ ਵਾਲਾ ਓਏ। ਇਹ ਅੱਜ ਕਿਵੇਂ ਸਾਫ਼ ਜਿਹਾ ਲੱਗੀ ਜਾਂਦਾ ਬਾਹਲਾ, ਬੈਗ ਬੂਗ ਲਾਤਾ ਹਨਾ। ਚੱਲ ਇਹ ਬੰਦੇ ਦਾ ਆਪਦਾ ਪਰਸਨਲ ਆ ਬਾਈ, ਇਹ ਵੇਚਦਾ ਨਹੀਂ। ਤੇ ਇੱਥੇ ਤੁਹਾਨੂੰ ਮੈਂ ਤੁਹਾਨੂੰ ਦੱਸ ਦਿੰਨਾ ਗਾ, ਹੰਕ ਖੜਾ ਗਾ, ਸੀਡੀ ਡਾਊਨ ਖੜਾ ਗਾ, ਉਦੋਂ ਬਾਅਦ ਸਾਰੇ ਉੱਚੇ ਮੋਟਰਸਾਈਕਲ ਖੜੇ ਹੈਗੇ ਬਾਈ ਕੋਲ। ਠੀਕ ਆ, ਸੇਵਾ ਦਾ ਮੌਕਾ ਦਿਓ। ਉੱਪਰ ਵਾਲੇ ਨੰਬਰ ਤੇ ਤੁਹਾਨੂੰ ਫੇਰ ਦੱਸ ਰਿਹਾ, ਕਾਲ ਕਰਿਓ। ਸਾਰੇ ਨਵੇਂ ਮੋਟਰਸਾਈਕਲ ਰੱਖਦਾ ਇਹ ਮੁੰਡਾ, ਉੱਚੇ ਮਾਡਲ, ਇੰਜਣ ਗੇਅਰ ਦੀ ਫੁੱਲ ਗਰੰਟੀ ਆਪਣੇ ਗਣੀਓ। ਠੀਕ ਆ ਜੀ, ਕੋਈ ਵੀ ਹਿਡਨ ਖਰਚਾ ਨਹੀਂ ਮਿਲੂਗਾ, ਠੀਕ ਆ। ਜਿੰਨਾ ਮਾਰਕੀਟ ਦਾ ਖਰਚਾ ਹੁੰਦਾਗਾ ਉਹੀ ਹੁੰਦਾਗਾ, ਕਿਉਂਕਿ ਜ਼ਿਆਦਾਤਰ ਕੀ ਬਚਣਾ ਹੁੰਦਾਗਾ ਹਜ਼ਾਰ ਰੁਪਇਆ ਕਮਿਸ਼ਨ ਤੇ ਸਟਾਮਾਂ ਦੇ ਪੈਸੇ ਹੁੰਦੇ ਬਸ। ਹਜ਼ਾਰ ਰੁਪਇਆ ਕਮਿਸ਼ਨ ਵੀਰੇ ਸਭ ਤੋਂ ਕਹਿ ਕੇ ਲੈਤੀ ਜਾਂਦੀ ਆ, ਕਿਉਂਕਿ ਸਾਡੀ ਮਜਬੂਰੀ ਆ, ਕਿਉਂਕਿ ਮਾਰਕੀਟ ਬਣੀ ਹੋਈ ਆ ਸਾਡੀ, ਉਹਦੇ ਹਿਸਾਬ ਨਾਲ ਸਾਨੂੰ ਇਹ ਪੈਸੇ ਜਮ੍ਹਾਂ ਕਰਾਉਣੇ ਪੈਂਦੇ ਨੇਗੇ ਵੀਰੇ ਯਾਰ। ਇੱਕ ਮੋਟਰਸਾਈਕਲ ਪਿੱਛੇ ਸਾਨੂੰ ਮਾਰਕੀਟ ਨੂੰ ਹਜ਼ਾਰ ਰੁਪਇਆ ਦੇਣਾ ਪੈਂਦਾ ਗਾ, ਉਹ ਸਾਡੇ ਰੀਜ਼ਨ ਆ, ਕਿਉਂਕਿ ਸਾਨੂੰ ਕਮੇਟੀ ਬਣੀ ਹੋਈ ਆ ਸਾਡੀ ਸਾਰੀ, ਠੀਕ ਆ। ਚੱਲ ਮਿੱਟੀਏ ਰੋਡ, ਗੱਲਾਂ 'ਚ ਮਸਾਲੇ ਫੂਕੀ ਜਾਂਦੀਆਂ।
ਮੈਂ ਚੈੱਕ ਕਰ ਰਿਹਾ ਸੀਗਾ, ਡੀਲ ਕਰ ਰਿਹਾ ਸੀ
ਚੈੱਕ ਕਰ ਰਿਹਾ ਸੀ। ਨੰਬਰ ਪੀ ਬੀ ਜ਼ੀਰੋ ਅੱਠ ਪੱਚੀ ਤੇ ਚੌਂਹਠ। ਚੱਲ ਸਟੈਂਡ ਚੱਕ, ਕਈ ਵਾਰ ਤੇਜ਼ ਭੱਜ ਲੈਂਦਾ ਹੁੰਦਾ ਇਹ।
ਇਹਦੇ ਬ੍ਰੇਕ ਬਰੂਕ ਤਾਂ ਹੈ ਨਹੀਂ ਮੂਹਰਲੇ।
ਬ੍ਰੇਕ ਇਹਦੇ ਸਾਰੇ ਲੱਗਣਗੇ, ਤੂੰ
ਤੇ ਪੈਸਾ ਡਿਸਕਿੰਗ ਉਹ ਉੱਪਰ ਨਾ। ਹਾਂ ਓਏ,
ਡਿਸਕਾਂ ਖੋਲ ਲਈਆਂ ਇਹਨਾਂ ਨੇ ਯਾਰ, ਉਹਦੇ ਲਾਲ ਜਿਹੇ ਤੇ ਲਾਤੀ ਨੀਲੇ ਤੇ, ਸੌਰੀ। ਚਲੋ ਦੁਕਾਨ ਤੇ ਚੱਲ ਕੇ ਮਿਲਦੇ ਆ ਹੁਣ। ਹਵਾ ਲੈ ਬਾਈ ਹਾਰਨ ਮਾਰੀ ਜਾਂਦਾ ਗਾ, ਹਵਾ ਭਰ ਰਹੇ ਆਂਗੇ, ਠੀਕ ਹੈ ਜੀ। ਹਵਾ ਨਿਕਲ ਗਈ, ਬਾਹਲੇ ਦਿਨ ਹੋ ਗਏ ਖੜੇ ਨੂੰ, ਤੇ ਮੂਹਰਲੇ ਇਹਦੇ ਬ੍ਰੇਕ ਹੈ ਨਹੀਂ। ਬ੍ਰੇਕ ਕੀ ਕਰਨਗੇ ਜਦੋਂ ਡਿਸਕ ਪੈਡ ਲੱਗੇ ਹੋਏ ਆ ਇਕੱਲੇ ਡਿਸਕ ਦੇ, ਉਹ ਨਹੀਂ ਸੌਰੀ ਪੈਡ ਨਹੀਂ ਲੱਗੇ, ਇਕੱਲਾ ਤਵਾ ਲੱਗਿਆ ਹੋਇਆ ਹੈਗਾ। ਕਿੰਨੀ ਕੁ ਭਰ ਗਈ ਹਵਾ? ਮਾੜਾ ਦਾਬ ਪਾ ਕੇ ਦੇਖੀ, ਬਹੁਤਾ ਛੱਡ ਦੇ ਫਿਰ ਮੂਹਰਲੇ 'ਚ ਪਾ ਦੇ।
ਬਹੁਤ ਹੈ, ਬਹੁਤ ਹੈ, ਬਹੁਤ ਹੈ, ਬਹੁਤ ਹੈ, ਬਹੁਤ ਹੈ ਮੂਹਰੇ
ਹਵਾ 'ਚ ਵੀ ਕੰਜੂਸੀ ਕਰੀ ਜਾਂਦੇ ਨੇ ਬੰਦੇ ਵੀ ਤੁਸੀਂ ਹਵਾ ਦਾ ਭਰ ਲਓ। ਦੇਖ ਮਾਲੇ ਦਾ ਮਾਲੇ ਦਾ ਜ਼ਿਆਦਾ ਚੱਲ ਪਿਆ ਹੁਣ, ਇਹ ਲੈਂਦਾ ਹੁੱਲੇ ਹੁਲਾਰੇ।
ਮਾਲ ਚੱਲ ਗਿਆ ਵਾਲਾ ਸਿਰਾ ਲੱਗਿਆ ਹੋਇਆ, ਤੀਆਂ ਲੱਗੀਆਂ ਹੋਈਆਂ।
ਇਹ ਬਿਨਾਂ ਮਾਈਕ ਤੋਂ ਬੋਲ ਰਿਹਾ ਤਾਂ ਕਿ ਉਹਦੀ ਆਵਾਜ਼ ਵੀ ਵਿੱਚ ਆਵੇ, ਠੀਕ ਆ ਸਰ। ਯੋ ਯੋ ਅਸੀਂ ਚਾਹੁੰਦੇ ਹਾਂ ਵੀ ਬੰਦੇ ਦੀ ਆਲੇ ਦੁਆਲੇ ਦੀ ਆਵਾਜ਼ ਆਵੇ। ਜਦੋਂ ਮੈਂ ਇਕੱਲੇ ਨੇ ਬੋਲਣਾ ਹੋਵੇ ਉਦੋਂ ਮੈਂ ਮਾਈਕ ਲਾਉਣਾ ਹੁੰਦਾ। ਮਾਈਕ ਆਪਾਂ ਜੇਬ 'ਚ ਰੱਖੀਦਾ ਚੌਵੀ ਘੰਟੇ।
ਜਿੱਦਾਂ ਕਿੱਦਾਂ ਕਿ ਆਪਾਂ ਨੂੰ ਕਬਾੜੀਏ ਨੂੰ ਨਾ ਵੇਚ ਦਈਏ।
ਜਿੱਦਾਂ ਕਿੱਦਾਂ ਕੀ ਕੁਆੜੀ ਵਾਲਾ ਨਹੀਂ ਹੈਗਾ, ਕਰਜ਼ਾ ਬਹੁਤ ਸਿਰ ਤੇ ਚੜਿਆ ਪਿਆ ਹੈਗਾ। ਕੋਈ ਕੁਝ ਨਹੀਂ ਹੋਇਆ ਇਹਨੂੰ। ਆਹ ਸਟੀਕਰ ਸਟੂਕਰ ਵਧੀਆ ਪਏ ਨੇਗੇ, ਆਹ ਥਾਂ ਤੇ ਬਸ ਕੱਲੀ ਟੇਪ ਲੱਗ ਜੂਗੀ। ਮੋਟਰਸਾਈਕਲ ਓਕੇ ਦੀ ਰਿਪੋਰਟ ਹੈਗਾ। ਜਿੱਦਾਂ ਕਿੱਦਾਂ ਕਿ ਹੁਣ ਇੱਕ ਸਾਧਨ ਦੱਸ ਕਿਹੜਾ ਚੱਕਾਂ, ਆਹ ਕਿਹਦਾ ਗਾ?
ਮੇਰੇ ਵਾਲੀ ਹੈ, ਚੱਲ।
ਹਾਂਜੀ, ਕੀ ਹਾਲ ਚਾਲ ਨੇ? ਆਪਣਾ K T M ਦੋ ਹਜ਼ਾਰ ਜਿਹੜਾ ਪੰਦਰਾਂ ਮਾਡਲ ਸੀਗਾ, ਉਹਦੇ ਥੋੜੀ ਜਿਹੀ ਚਾਰਜਰ 'ਚ ਦਿੱਕਤ ਆ ਗਈ, ਇਸ ਕਰਕੇ ਨਾ ਇਹਦੀ ਬੈਟਰੀ ਛੇਤੀ ਛੇਤੀ ਲੋ ਹੋ ਜਾਂਦੀ ਆ। ਤੇ ਆਪਾਂ ਚੱਲੇ ਆ ਆਪਣੇ ਆ ਮਿੱਤਰ ਕੋਲ, ਬੀਲੇ ਵਾਲੇ ਕੋਲ, ਆਪਣੇ ਸਾਰੇ K T M ਇਹੀ ਰਿਪੇਅਰ ਕਰਦਾਗਾ। ਤੇ ਇਹ ਕਹਿੰਦਾ ਮੈਂ ਘਰੇ ਬਹਿ ਕੇ ਆਰਾਮ ਨਾਲ ਰਿਪੇਅਰ ਕਰੂੰਗਾ। ਕਹਿੰਦਾ ਕੋਈ ਪਤਾ ਕੀ K T M ਜਿਹੜਾ ਹੁੰਦਾਗਾ ਇਹਦੀ ਪਿਆਰ ਨਾਲ ਕੰਮ ਕਰਨ ਵਾਲੇ ਹੁੰਦੇ ਆ, ਇਹਨਾਂ ਧੱਕੇਸ਼ਾਹੀ ਨਹੀਂ ਕਰ ਸਕਦੇ ਆਪਾਂ। ਆਹ ਲੱਤ ਲਾਈ ਜਾਂਦਾ, ਇੱਕ ਨਾਲ ਮੋਟਰਾਂ ਚੱਲੀ ਜਾਂਦਾ, ਇੱਕ ਨਾਲ ਬਲੌਗ ਬਣਾਈ ਜਾਂਦਾ, ਮਾਈਕ ਟੰਗਿਆ ਪਿਆ ਆਪਣੇ, ਆਪਣੀ ਸੁਰਲੀ ਆ ਜਿਹੜੀ ਮਗਰ ਆ ਰਹੀ ਹੈਗੀ।
ਸਟਰਗਲ ਬਹੁਤ ਹੋ ਰਿਹਾ।
ਹਾਂ, ਉਹ ਐਕਟਿਵਾ ਤੇ ਆ ਰਹੀ ਆਪਣੀ ਸੁਰਲੀ, ਤੇ ਦਿੱਕਤ ਵੀ ਬਹੁਤ ਆ ਰਹੀ ਹੈ ਰੋਡ ਤੇ ਚੱਲਦੇ ਹੋਏ। ਇੱਕ ਮਿੰਟ ਹੋਲਡ ਰੱਖੋ। ਹਾਂਜੀ, ਔਰ ਤੇ ਹੁਣ ਚੱਲੇ ਆ ਬੀਲੇ, ਲੱਤ ਲਾਈ ਹੋਈ ਆ। ਇਹ ਕਹਿੰਦਾ ਇੰਸਟਾ ਦੀ ਵੀਡੀਓ ਬਣਾਓ, ਹੁਣ ਉਹ ਬਣਾਉਣੀ ਨਹੀਂ ਆਪਾਂ। ਕਿਵੇਂ ਬਣਾਵਾਂਗੇ? ਐਂ ਕਰਕੇ ਬਣਾਵਾਂਗੇ ਵੀ ਹਾਂਜੀ ਮੋਟਰਾਂ ਚੱਲ ਰਿਹਾਗਾ, ਯੋ ਯੋ ਦੇਖ ਖੜਿਆ ਹੁੰਦਾ ਲੱਛਣ, ਐਂ ਲੱਛਣ ਖੜਿਆ ਹੁੰਦਾ।
ਇਹੀ ਲੱਛਣ ਤਾਂ ਪਹਿਲਾਂ ਲੈਣਾ ਜਿਹੜਾ K T M ਭੰਨਿਆ।
ਹਾਂ ਚਲੋ ਹੁਣ ਤੁਹਾਨੂੰ ਪਿੰਡ ਟਪਾ ਕੇ ਫਿਰ ਦੁਬਾਰੇ ਵੀਡੀਓ ਬਣਾਉਣਾ।
ਪਿੰਡ ਖਾਈ ਦੂਰ ਆ।
ਆਈ ਪਿੰਡ ਬੀਲੇ ਚੱਲਣ ਵਾਲੀ ਵੀਡੀਓ ਹਜੇ ਤੱਕ ਚੱਲ ਰਹੀ ਆ। ਖੇਤਾਂ ਦੇ ਨਜ਼ਾਰੇ ਦੇਖੋ ਬਾਈ ਕਿੰਨਾ ਸੋਹਣਾ ਗਾ, ਵਧੀਆ ਹਵਾ ਲੱਗ ਰਹੀ ਹੈਗੀ, ਉਹ ਛੋਟੇ ਛੋਟੇ ਬੱਦਲ ਵੀ ਕਿੰਨੇ ਸੋਹਣੇ ਲੱਗ ਰਹੇ ਹੈਗੇ। ਹੁਣ ਚੱਲੀ ਚੱਲਿਆ, ਮਾਈਕ ਦੇ ਵਿੱਚ ਆਵਾਜ਼ ਜ਼ਰੂਰ ਆਉਂਦੀ ਹੈ, ਫਟ ਫਟੀਆ ਫਟ ਫਟੀਆ।
ਪੰਜਾਬ ਦੀ ਰੇਲ ਗੱਡੀ, made in India.
ਹਾਂ, Made in India. ਸਾਹਮਣੇ ਗੱਡੀ ਆ ਰਹੀ ਹੈ ਸ਼ੂਕਦੀ ਹੋਈ। ਲੈ ਵੀ ਮੁੰਡਿਆ ਖਿੱਚੀ ਚੱਲ ਖਿੱਚੀ ਚੱਲ, ਏ ਚੱਕ ਵੀ ਬਿੱਲੇ ਵਾਲਿਆ ਤੂੰ ਤਾਂ ਨੰਗ ਮੂਹਰੇ। ਸਿੰਗਲ ਰੋਡ ਆ, ਐ ਨਹੀਂ ਹੈਗਾ ਆਪਾਂ ਇਕੱਠੇ ਨਿਕਲ ਜਾਂਗੇ ਲੱਤ ਲਾ ਕੇ। ਵੱਡੇ ਰੋਡ ਤੋਂ ਆਉਣਾ ਨਹੀਂ ਮੁੰਡਾ ਕਹਿੰਦਾ ਦਿਲ ਘਬਰਾਉਂਦਾ ਮੇਰਾ, ਕਹਿੰਦਾ ਐਕਸੀਡੈਂਟ ਹੋ ਕੇ ਹਟਿਆ ਮੁੰਡੇ ਦਾ।
ਐਕਸੀਡੈਂਟ ਹੋਇਆ ਨਾ ਬ్రో।
ਉਹ ਜਿਹੜਾ K T M ਭੰਨਿਆ ਇਸੇ ਨੇ ਭੰਨਿਆਗਾ।
ਹਾਏ।
ਆਏ ਹਾਂ ਦੇਖ ਕਿੰਨਾ ਹੁੱਬ ਕੇ ਬੋਲਦਾਗਾ, ਜਿਵੇਂ ਬਾਲਾ ਪੱਧਰਕਾਰੀ ਵਾਲਾ ਕੰਮ ਕਰਕੇ ਆਇਆ ਹੁੰਦਾ। ਮੇਰੇ ਸਾਲ ਦੇ ਨੁਕਸਾਨ ਕਰਕੇ ਰੱਖਤਾ, ਡੂਢ ਲੱਖ ਦਾ ਨੁਕਸਾਨ ਕਰਿਆ, ਡੂਢ ਲੱਖ ਦਾ।
ਯਾਰਾਂ ਦੇ ਸਿਰਾਂ ਤੇ ਹਥਿਆਰਾਂ ਦੇ ਸਿਰਾਂ ਤੇ।
ਆ ਬਾਅਦ ਚੋਂ ਗਾਣਾ ਸੁਣਾਤਾ। ਚੱਲ ਕੋਈ ਗੱਲ ਨਹੀਂ, ਇਹਦੇ ਗਾਲਾਂ ਹੁਣ ਪੈਣਗੀਆਂ। ਇਹਨੇ ਆ ਹੁਣ ਇਹਦਾ ਚਾਰਜਰ ਦੀ ਦਿੱਕਤ ਆ ਜਿਹੜੀ ਉਹ ਦੂਰ ਨਾ ਕੀਤੀ, ਫਿਰ ਇਹਦੇ ਕੁੱਟ ਪਊਗੀ। ਸਿੱਧਾ ਹੀ ਜਾਣਾ
ਸਿੱਧਾ ਸਿੱਧਾ।
ਏ ਖੜ ਜਾ, ਗੇਅਰ ਪਾ ਦਈਏ। ਦਿਲ ਤਾਂ ਨਹੀਂ ਘਟਦਾ ਬਿਨਾ ਕਲੱਚ ਤੋਂ ਗੇਅਰ ਪਾਉਣਾ?
ਨਾ ਗਾਇਸ,
ਨੋ ਗਾਇਸ।
ਕਿਉਂਕਿ ਜੇ ਤੇਰੇ ਪਿੱਛੇ ਬਾਪੂ ਬੈਠਾ ਹੁੰਦਾ ਫੇਰ ਮੈਂ ਲਫੇੜਾ ਮਾਰਦਾ।
ਔਰ ਇਹ ਸੁਰਲੀ ਸਾਡੀ ਸੁਰਲੀ ਆਈ ਜਾਂਦੀ ਹੈਗੀ।
ਸਰਦੀ ਬਹੁਤ ਸਲੋ ਆ ਗਈ ਸਾਡੀ।
ਚਲੋ ਅਸਲ ਦੇ ਵਿੱਚ ਨਾ ਮੈਂ ਜਿੰਮ ਲਈ ਵੀ ਲੇਟ ਹੋ ਰਿਹਾ ਹੈਗਾ। ਹੁਣ ਟਾਈਮ ਮੇਰੇ ਕੋਲ ਜਿੰਮ ਲਈ ਸਿਰਫ ਇੱਕ ਘੰਟਾ ਰਹਿ ਗਿਆ। ਇੱਕ ਘੰਟੇ ਦੇ ਵਿੱਚ ਵਿੱਚ ਮੈਂ ਬੀਲੇ ਜਾ ਕੇ ਮੋਟਰਾਂ ਛੱਡ ਕੇ ਵਾਪਸ ਮੁੜਨਾ ਵੀ ਹੈਗਾ। ਹੁਣ ਸਾਨੂੰ ਐਂ ਹੈਗਾ ਅਸੀਂ ਐਕਟਿਵਾ ਦੇ ਵਾਪਸ ਮੁੜਾਂਗੇ ਫਟਾਫਟ। ਇਹਦਾ ਫਾਹਾ ਵੱਢੀ ਜਵਾਕ ਜਿਹਦਾ। ਕਿੰਨੇ ਪਿੰਡ ਰਹਿ ਗਏ ਵਿੱਚ?
ਆਪਣੇ ਇੱਥੋਂ ਰਹਿ ਗਿਆਗਾ ਛੇ ਸੱਤ ਦਸ ਕਿਲੋਮੀਟਰ ਰਹਿ ਗਿਆ ਪਿੰਡ ਦਾ।
ਚਲੋ ਹੋਰ ਖਿੱਚਦੇ ਆ ਫਿਰ ਬੀਲੇ ਪਹੁੰਚ ਕੇ ਗੱਲ ਕਰਦੇ ਆ। ਕਹਿੰਦੇ ਜਿੱਦਾਂ ਕਿੱਦਾਂ ਕਿ ਬੀਲੇ ਆ ਗਏ, ਬੀਲੇ ਪਹੁੰਚ ਗਏ। ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਹੀ ਆਪਣੇ ਮਿੱਤਰ ਦਾ ਘਰ ਹੈਗਾ।
ਮੰਦਰ ਵੀ ਹੈ ਨਾਲ।
ਅੱਛਾ ਮੰਦਿਰ ਵੀ ਆ ਨਾਲ, ਆ ਮਸਜਿਦ ਆ ਗਈ, ਮੰਦਿਰ ਵੀ ਨਾਲ ਹੀ ਆ।
ਆਹ ਮਸਜਿਦ ਆ ਗਈ ਮੂਹਰੇ।
ਕਹਿੰਦਾ ਬਾਈ, ਕਹਿੰਦਾ ਜਿੱਦਾਂ ਕਹਿੰਦਾ ਕਿ ਬੀਲੇ ਪਹੁੰਚ ਗਏ।
ਉਹ ਰਿਹਾ ਮੰਦਰ ਆ ਦੇ।
ਬਹੁਤ ਸੰਘਰਸ਼ ਕਰਿਆ ਜੀ ਇਸ ਮੋਟਰਸਾਈਕਲ ਨੇ। ਅੱਛਾ ਮੰਦਿਰ ਵੀ ਨਾਲ ਹੀ ਆ ਜੀ, ਮੰਦਿਰ ਦਾ ਝੰਡਾ ਵੀ ਲੱਗਿਆ ਹੋਇਆ ਜੀ, ਨਾਲ ਹੀ ਮੰਦਿਰ ਹੈਗਾ। ਇਸ ਗਲੀ 'ਚ ਘਰ ਵੀਰੇ ਆਪਣਾ?
ਲਾ ਕੇ ਚੜਾਂਗੇ।
ਹਾਂ
ਜ਼ੋਰ ਲੱਗੂ ਫੋਨ ਤੇ ਵੀ ਪਾਉਣੀ।
ਜੇਬ 'ਚ ਫੋਨ ਪਾਈਏ ਜ਼ੋਰ ਲੱਗੂ, ਚੱਲ ਲਾ ਦਿੰਦੇ। ਕੀ ਗਰਮ ਹੋਇਆ ਪਿਆ ਹੈਗਾ?
ਕਹਿੰਦਾ ਗਰਮ ਬਹੁਤ ਹੋਇਆ ਪਿਆ ਡੱਬਾ।
ਗਰਮ ਹੈ ਬੜਾ ਬਈ।
ਡੱਬਾ ਗਰਮ ਹੋਇਆ ਪਿਆ ਕਿ ਇੱਥੋਂ ਗਰਮ ਹੋਇਆ ਪਿਆ ਕੁਛ?
ਗੁਰੂ ਜੀ ਇੰਜਣ ਗਰਮ ਆ ਨਾ, ਥੱਲੇ ਇੰਜਣ ਹੁੰਦਾ ਬ్రో।
ਲਓ ਜੀ ਇਹਦੇ ਕੋਲ ਆਪਾਂ K T M ਆ ਲਾਤਾ, ਇਹਦਾ ਚੱਲ ਥੋੜਾ ਜਿਹਾ ਕੰਮ ਸੀ। ਇੱਕ ਉਹ ਖੜਾ K T M ਆਪਣਾ, ਉਹ ਤਾਂ ਮੰਨ ਕੇ ਚਲੋ ਘਰ ਦਾ K T M ਹੈਗਾ, ਹੁਣ ਤਾਂ ਆਪਾਂ ਗੋਲਦੇ ਨਹੀਂ ਵਾਲਾ, ਘਰ ਦੀ ਆਈਟਮ ਆ ਗਈ ਉਹਦੇ ਵਿੱਚ ਆ ਗਈ। ਉਹ ਬੇਸ ਟਿਊਬ ਜੀ ਕੀ ਫਸਾਈ ਫਿਰਦਾਗਾ।
ਇਹ ਸ਼ੌਕਰ ਕੱਢਿਆ ਵਾ ਗਾਇਸ।
ਓਕੇ, ਆ K T M ਖੜਾ ਆ, ਬਾਬੂ ਜੀ ਦਾ ਕੈਲੀਬਰ ਖੜਾ ਆ। ਸਮਾਨ। ਅਸੀਂ ਲੇਟ ਹੋ ਰਹੇ, ਮਾੜਾ ਪਾਣੀ ਲਿਆ ਦੇ ਬਸ। ਉਹ ਚਾਹ ਨਹੀਂ, ਚਾਹ ਨਹੀਂ, ਚਾਹ ਨਹੀਂ, ਚਾਹ ਨਹੀਂ। ਉਹ ਬਾਈ ਮੇਰੀ ਗੱਲ ਸੁਣ, ਤੇਰੀ ਸਹੁੰ ਲੱਗੇ ਮੈਂ ਜਿੰਮ ਨੂੰ ਲੇਟ ਹੋਈ ਹੈ ਨਾ, ਪਾਣੀ ਲਿਆ ਦੇ ਬਸ। ਮੈਂ ਚਾਹ ਵੈਸੇ ਸਮਝਿਆ ਕਰ, ਮੈਂ ਚਾਹ ਨਹੀਂ ਪੀਣੀ।